ਦੂਜੀਆਂ ਬੋਲੀਆਂ ਦੇ ਸ਼ਬਦਾਂ ਦਾ ਠੀਕ ਉਚਾਰਨ ਕਰਨ ਦੇ ਲਈ ਪੰਜਾਬੀ ਦੇ 6 ਅੱਖਰਾਂ ਦੇ ਹੇਠਾਂ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਇਹਨੂੰ ਨਵੀਨ ਟੋਲੀ ਆਖਿਆ ਜਾਂਦਾ ਹੈ। ਇਹਦਾ ਪਹਿਲਾ ਅੱਖਰ ਹੈ ਸ਼ੱਸ਼ਾ। ਸੱਸੇ ਦੇ ਥੱਲੇ ਜਦੋਂ ਆਪਾਂ ਬਿੰਦੀ ਲਾਈ ਹੈ ਤਾਂ ਨਵਾਂ ਜਿਹੜਾ ਅੱਖਰ ਤਿਆਰ ਹੁੰਦਾ ਹੈ ਉਹ ਹੈ ਸ਼ੱਸ਼ਾ। ਸ਼ੱਸ਼ਾ ਸ਼ੇਰ, ਸ਼ੱਸ਼ਾ ਸ਼ੇਰ। ਇਸ ਤੋਂ ਇਲਾਵਾ ਸ਼ੱਸ਼ਾ ਸ਼ਰਬਤ, ਸ਼ਾਇਦ, ਸ਼ੋਭਾ। ਚੇਤੇ ਰੱਖੋ, ਇਹ ਸੱਸਾ ਨਹੀਂ ਹੈ, ਇਹ ਛੱਛਾ ਨਹੀਂ ਹੈ, ਇਹ ਹੈ ਸ਼ੱਸ਼ਾ। ਅਗਲਾ ਵਰਨ ਜਿਹਦੇ ਹੇਠਾਂ ਬਿੰਦੀ ਲਾ ਕੇ ਉਹਨੂੰ ਬਦਲਿਆ ਗਿਆ ਹੈ ਉਹ ਹੈ ਖੱਖੇ ਪੈਰ ਬਿੰਦੀ ਅਤੇ ਹੁਣੇ ਤਿਆਰ ਹੁੰਦਾ ਹੈ ਖੱਖਾ, ਖੱਖਾ। ਖੱਖਾ ਖਰਗੋਸ਼, ਖੱਖਾ ਖਰਗੋਸ਼। ਇਸ ਤੋਂ ਇਲਾਵਾ ਖਿਆਲ, ਖਤਰਨਾਕ। ਜਦੋਂ ਤੁਸੀਂ ਖੱਖੇ ਨੂੰ ਥੋੜਾ ਜਿਹਾ ਜ਼ੋਰ ਦੇ ਕੇ ਬੋਲਦੇ ਹੋ ਤਾਂ ਇਹ ਬਣਦਾ ਹੈ ਖੱਖਾ, ਖੱਖਾ। ਅਗਲਾ ਅੱਖਰ ਹੈ ਗੱਗੇ ਪੈਰ ਬਿੰਦੀ ਅਤੇ ਇਹ ਬਣਦਾ ਹੈ ਗ, ਗ। ਮੁਗਲ, ਮੁਗਲ। ਗਰੀਬ, ਗਲਤੀ, ਗਜ਼ਲ। ਅਗਲਾ ਅੱਖਰ ਹੈ ਜੱਜਾ, ਜਿਹਦੇ ਪੈਰ ਆਪਾਂ ਬਿੰਦੀ ਲਾ ਕੇ ਇਹਨੂੰ ਬਣਾਵਾਂਗੇ ਜ਼, ਜ਼ੱਜ਼ਾ। ਕਮੀਜ਼, ਕਮੀਜ਼। ਜ਼ਿੰਦਗੀ, ਨਜ਼ਰ। ਇਹ ਅੰਗਰੇਜ਼ੀ ਦੇ ਅੱਖਰ Z ਦੀ ਆਵਾਜ਼ ਕੱਢਦਾ ਹੈ, ਜ਼। ਅਗਲਾ ਅੱਖਰ ਹੈ ਫੱਫੇ ਦੇ ਪੈਰ ਬਿੰਦੀ ਅਤੇ ਇਹ ਬਣਦਾ ਹੈ ਫੱਫਾ, ਫੱਫਾ। ਅਫਰੀਕਾ, ਅਫਰੀਕਾ। ਫਰੀਦ, ਤੂਫਾਨ। ਲੱਲੇ ਦੇ ਪੈਰ ਜਦੋਂ ਬਿੰਦੀ ਲੱਗਦੀ ਹੈ ਤਾਂ ਇਹ ਬਣਦਾ ਹੈ ਲ, ਲ। ਗੋਲੀ, ਗੋਲੀ। ਬਾਲ, ਬਾਲ। ਜਦੋਂ ਆਪਾਂ ਬੱਬੇ ਤੇ ਲੱਲੇ ਨੂੰ ਉਦਾਂ ਬੋਲਾਂਗੇ ਤਾਂ ਆਪਾਂ ਬੋਲਾਂਗੇ ਬਾਲ, ਪਰ ਜਦੋਂ ਇਹਦੇ ਥੱਲੇ ਬਿੰਦੀ ਲੱਗ ਜਾਵੇਗੀ ਲੱਲੇ ਦੇ ਪਿੱਛੇ ਤਾਂ ਇਹ ਬਣ ਜਾਵੇਗਾ ਬਾਲ, ਭਾਵ ਕਿ ਅੱਗ ਬਾਲ। ਲੱਲੇ ਦੇ ਹੇਠਾਂ ਬਿੰਦੀ ਸੱਜੇ ਪਾਸੇ ਲੱਗਦੀ ਹੈ ਅਤੇ ਬਾਕੀ ਵਰਣਾਂ ਦੇ ਵਿਚਕਾਰ ਜਾਂ ਖੱਬੇ ਪਾਸੇ। ਸੋ ਇਸ ਤਰੀਕੇ ਦੇ ਨਾਲ ਇਸ ਨਵੀਨ ਟੋਲੀ ਦੇ ਜਿਹੜੇ 6 ਅੱਖਰ ਹਨ ਉਹ ਹਨ ਸੱਸੇ ਪੈਰ ਬਿੰਦੀ ਸ਼ੱਸ਼ਾ, ਖੱਖੇ ਪੈਰ ਬਿੰਦੀ ਖੱਖਾ, ਗੱਗੇ ਪੈਰ ਬਿੰਦੀ ਘੱਗਾ, ਜੱਜੇ ਪੈਰ ਬਿੰਦੀ ਜ਼ੱਜ਼ਾ, ਫੱਫੇ ਪੈਰ ਬਿੰਦੀ ਫੱਫਾ, ਲੱਲੇ ਪੈਰ ਬਿੰਦੀ ਲੱਲਾ।